ਜਨਵਰੀ 2023 ਦੇ ਵਿੱਚ ਨੋਟੀਫਿਕੇਸ਼ਨ ਆਇਆ ਸੀਗਾ ਤੇ ਫਾਰਮ ਫਿਲ ਕਰਵਾ ਲਿੱਤੇ, ਐਗਜ਼ਾਮ ਵੀ ਹੋ ਚੁੱਕਿਆ ਸੀਗਾ। ਐਗਜ਼ਾਮ 1875 ਕੁੜੀਆਂ ਦਾ ਕਲੀਅਰ ਹੋਇਆ ਸੀਗਾ। 1875 ਦੇ ਵਿੱਚੋਂ ਇੱਕ ਵੀ ਕੁੜੀ ਵੇਟ ਕਲੀਅਰ ਨਹੀਂ ਕਰ ਪਾਈ। ਕਿ ਸੀਐਮ ਮਾਨ ਨੇ ਤਾਂ ਸਾਨੂੰ ਭਰੋਸਾ ਦਵਾਇਆ ਸੀਗਾ ਕਿ ਤੁਹਾਡਾ ਇਹੀ ਪੇਪਰ ਕੰਮ ਆਊਗਾ, ਤੁਹਾਡਾ ਇਹ ਪੇਪਰ ਕੰਮ ਆਊਗਾ, ਤੁਹਾਨੂੰ ਇੱਕ ਮੌਕਾ ਦਿੱਤਾ ਜਾਊਗਾ, ਫਿਜ਼ੀਕਲ ਦੁਬਾਰੇ ਕਰਵਾਇਆ ਜਾਊਗਾ। ਬਟ ਨਹੀਂ, ਹਾਈ ਕੋਰਟ ਨੇ ਵੀ ਕਹਿ ਦਿੱਤਾ ਕਿ ਜਦੋਂ ਸਰਕਾਰ ਸਟੇਟ ਗੌਰਮੈਂਟ ਰੂਲ ਬਣਾ ਸਕਦੀ ਹੈ ਤੇ ਇੱਕ ਵੀ ਕੁੜੀ ਕਲੀਅਰ ਨਹੀਂ ਕਰ ਪਾਈ 1875 ਦੇ ਵਿੱਚੋਂ।
ਮੁੱਖ ਮੰਤਰੀ ਦਾ ਬਿਆਨ ਹੈ ਕਿ ਪਹਿਲਾ ਸੂਬਾ ਹੋਊਗਾ ਪੰਜਾਬ ਜਿੱਥੇ ਔਰਤਾਂ ਹੋਣਗੀਆਂ ਮਤਲਬ ਫਾਇਰ ਫਾਈਟਰ। ਇਹ ਲੱਗਦਾ ਫਿਰ ਮਤਲਬ ਬਿਆਨ ਦੇ ਦਿੱਤਾ, ਲੋਕਾਂ ਦੇ ਵਿੱਚ ਗੱਲ ਚੱਲ ਗਈ ਕਿ ਹੋਊਗਾ ਭਾਈ, ਪਰ ਅਸਲ ਦੇ ਵਿੱਚ ਹੈ ਨਹੀਂ।
ਨਹੀਂ ਜੀ, ਨਹੀਂ ਹੋਇਆ ਹਜੇ ਤੱਕ। ਤੇ ਮਾਣਯੋਗ ਹਾਈ ਕੋਰਟ ਨੇ ਇਹ ਕਿਹਾ ਕਿ ਜੇ ਸਟੇਟ ਗੌਰਮੈਂਟ ਦੀ ਮਿਸਟੇਕ ਹੈਗੀ ਹੈ ਤਾਂ ਇਹਨਾਂ ਨੇ ਰੂਲ ਬਣਾਏ ਹੈਗੇ ਤੇ weight 60 ਤੋਂ 40 ਕਰ ਦਿੱਤਾ ਤੇ ਹਾਈਟ 5 ਫੁੱਟ 2 ਇੰਚ ਕਰਤੀ ਹੈਗੀ ਹੈ ਕੁੜੀਆਂ ਦੀ। ਬਟ ਉਹ ਰੂਲ ਬਣਾਏ ਗਏ ਹੈ ਤੇ ਰੂਲਾਂ ਦੇ ਉੱਤੇ ਕੋਈ ਅਮਲ ਨਹੀਂ ਕੀਤਾ ਗਿਆ।
ਕਿਸੇ ਵੀ ਕੁੜੀ ਤੋਂ ਫਿਜ਼ੀਕਲ ਨਹੀਂ ਕਲੀਅਰ ਹੋਇਆ।
ਮਤਲਬ ਕਾਰਨ ਇਹ ਸੀਗਾ ਕਿ ਮਰਦਾਂ ਤੇ ਔਰਤਾਂ ਦੇ ਲਈ ਜੋ ਮਤਲਬ ਕ੍ਰਾਈਟੇਰੀਆ ਸੀ ਉਹ ਸੇਮ ਸੀਗਾ।
ਹਾਂਜੀ, ਸੇਮ ਸੀ। ਉਹ 1977 ਦੇ ਜੋ ਪਹਿਲਾਂ ਵਾਲੇ ਰੂਲ ਸੀ, ਉਹੀ ਉਹਨਾਂ ਨੇ ਨੋਟੀਫਿਕੇਸ਼ਨ ਵਿੱਚ ਦੁਬਾਰਾ ਉਹਨਾਂ ਨੇ ਪਾਤੇ ਸੀ।
ਹਾਂ, ਸਮਾਂ ਹੋ ਗਿਆ ਸਰਕਾਰ ਨੂੰ ਰੂਲ ਬਣਾਇਆ ਨੂੰ ਨਵਾਂ ਜਿਹੜਾ ਚੇਂਜ ਕੀਤਾ 40 ਕਿਲੋ ਵਾਲਾ।
ਡੇਢ ਸਾਲ ਹੋ ਗਿਆ।
1.5 ਸਾਲ ਹੋ ਗਿਆ।
ਹਾਂਜੀ।
ਮਤਲਬ 1.5 ਸਾਲ ਹੋ ਗਿਆ ਰੂਲ ਬਣਾਏ ਨੂੰ, 1.5 ਸਾਲ ਦੇ ਵਿੱਚ ਤੁਸੀਂ ਰੋਲ ਰਹੇ ਹੋ 1.5 ਸਾਲ ਦੇ।
ਹਾਂਜੀ, 1.5 ਸਾਲ ਤੋਂ ਰੁਲ ਰਹੇ ਹਾਂ। ਪਹਿਲਾਂ ਸਾਨੂੰ ਕਿਹਾ ਜਾਂਦਾ ਸੀ ਕਿ ਤੁਹਾਡਾ ਕੇਸ ਹੈ ਜਿਹੜਾ ਮਾਣਯੋਗ ਹਾਈ ਕੋਰਟ 'ਚ ਪੈਂਡਿੰਗ ਹੈ। ਕਿ ਜਦੋਂ ਨੋਟੀਫਿਕੇਸ਼ਨ ਆਇਆ ਸੀ ਉਹਦੇ ਵਿੱਚ ਕੁੜੀਆਂ ਲਈ ਪੋਸਟਾਂ ਵੱਖਰੀਆਂ ਦਿੱਤੀਆਂ ਗਈਆਂ ਸੀ, ਬਟ ਇਹ ਥੋੜ੍ਹਾ ਕਿ ਜਿਹਨੂੰ ਜ਼ਮੀਨੀ ਪੱਧਰ 'ਤੇ ਲਾਗੂ ਹੀ ਨਹੀਂ ਕਰਨਾ ਤਾਂ ਫਿਰ ਪੋਸਟਾਂ ਨਹੀਂ ਆਉਂਦੀਆਂ, ਅਸੀਂ ਫੋਰਮ ਹੀ ਨਾ ਫਿਲ ਕਰਦੀਆਂ, ਐਗਜ਼ਾਮ ਨਾ ਦਿੰਦੀਆਂ।
ਸਾਨੂੰ ਇਹਨਾਂ ਨੇ ਥਾਂ ਥਾਂ 'ਤੇ ਬਸ ਐਂ ਧੱਕੇ ਖਾਣ ਲਈ ਮਜਬੂਰ ਕਰਤਾ ਹੈ, ਪਰ ਸਾਡੀ ਭਰਤੀ ਅਜੇ ਤੱਕ ਹੀ ਰੁਲ ਰਹੀ ਹੈ।
ਤੁਸੀਂ ਤਿਆਰ ਹੋ ਲੋਕਾਂ ਦੀ ਮਦਦ ਕਰਨ ਦੇ ਲਈ, ਅੱਗ ਦੇ ਵਿੱਚ ਕੁੱਦਣ ਲਈ ਤੁਸੀਂ ਤਿਆਰ ਹੋ, ਪਰ ਸਰਕਾਰ ਨਹੀਂ ਤਿਆਰ ਹੈ।
ਨਹੀਂ ਜੀ, ਸਰਕਾਰ ਨਹੀਂ ਤਿਆਰ, ਅਸੀਂ ਤਿਆਰ ਹੈਗੇ ਹਾਂ। ਅਸੀਂ ਚੰਡੀਗੜ੍ਹ ਜਾਂਦੀ ਹਾਂ, ਹਰੇਕ ਪਾਸੇ ਮੀਟਿੰਗ ਦੇ ਲਈ ਰਿਕੁਐਸਟਾਂ ਕਰਦੀ ਹਾਂ, ਹਰ ਪਾਸੇ ਜਾ ਕੇ ਕਹਿੰਦੀ ਹਾਂ ਕਿ ਸਰ ਸਾਨੂੰ ਇੱਕ ਮੌਕਾ ਦਿੱਤਾ ਜਾਵੇ, ਕਿਉਂਕਿ ਪਹਿਲੀ ਵਾਰ ਸਟੇਟ ਦੇ ਵਿੱਚ ਭਰਤੀ ਆਈ ਸੀਗੀ ਅਤੇ ਬਟ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਤੱਕ।
ਦਾ ਹਾਲਾਤਾਂ ਦੀ ਗੱਲ ਕਰੀਏ ਤੇ ਇਸ ਸਮੇਂ ਫਾਇਰ ਬ੍ਰਿਗੇਡ ਦੇ ਵਿੱਚ ਕਿੰਨੀਆਂ ਔਰਤਾਂ ਜਾਂ ਲੜਕੀਆਂ ਪੰਜਾਬ 'ਚ ਕੰਮ ਕਰ ਰਹੀਆਂ ਨੇ?
ਕੋਈ ਵੀ ਕੁੜੀ ਹੈ ਨਹੀਂ, ਕਿਉਂਕਿ 1875 ਕੁੜੀਆਂ ਸੀਗੀਆਂ, ਜਦੋਂ ਫਿਜ਼ੀਕਲੀ ਹੀ ਨਹੀਂ ਕਲੀਅਰ ਹੋਇਆ ਤਾਂ ਫਿਰ ਸਾਰੀਆਂ ਖਾਲੀ ਪਈਆਂ ਅਸਾਮੀਆਂ ਇਹ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਜਿਹਦੇ ਵਿੱਚ ਉਹ ਕਹਿੰਦੇ ਦਿਖਾਈ ਦੇ ਰਹੇ ਹੈ ਕਿ ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ ਵਿੱਚ ਫਾਇਰ ਫਾਈਟਰ ਕੁੜੀਆਂ ਵੀ ਹੋਣਗੀਆਂ। ਤਾਂ ਉਹਨਾਂ ਨੇ ਉਹ ਰੂਲ ਵੀ ਬਣਾ ਦਿੱਤਾ, ਪਰ ਅਸਲ ਹਕੀਕਤ ਕੀ ਹੈ ਕਿ ਵਾਕਿਆ ਦੇ ਵਿੱਚ ਪੰਜਾਬ ਦੇ ਵਿੱਚ ਔਰਤਾਂ ਜਾਂ ਲੜਕੀਆਂ ਫਾਇਰ ਫਾਈਟਰ ਹੈਗੀਆਂ ਨੇ? ਜੇ ਪੋਸਟਾਂ ਆਈਆਂ ਸੀ ਤਾਂ ਭਰਤੀ ਕਿਉਂ ਨਹੀਂ? ਫਿਲਹਾਲ ਦੀ ਗੱਲ ਕਰੀਏ ਤਾਂ ਹੁਣ ਪੰਜਾਬ ਦੇ ਵਿੱਚ ਇੱਕ ਵੀ ਲੜਕੀ ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਲੇਡੀਜ਼ ਫਾਇਰ ਫਾਈਟਰ ਨਹੀਂ ਆ। ਕਿਤੇ ਅੱਗ ਲੱਗਦੀ ਹੈ ਤਾਂ ਉੱਥੇ ਉਹਨੂੰ ਬੁਝਾਉਣ, ਉਹਦਾ ਸਾਰਾ ਕੁਝ ਦੇਖਣ ਦੇ ਲਈ ਮਰਦ ਜਾਂਦੇ ਨੇ। ਤਾਂ ਉਹ ਲੜਕੀਆਂ ਭੈਣਾਂ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਉਸ ਪੋਸਟਾਂ ਭਰੀਆਂ ਸੀਗੀਆਂ ਨੌਕਰੀ ਦੇ ਲਈ, ਪਰ ਉਹਨਾਂ ਦਾ ਬਣਿਆ ਕੀ? ਸਾਰੀ ਗੱਲਬਾਤ ਕਰਦੇ ਹਾਂ, ਅੱਜ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਭੈਣੇ, ਅੱਜ ਇਕੱਠੇ ਹੋਏ ਹੋ, ਕੀ ਕਾਰਨ ਹੈ? ਤੁਹਾਡੇ ਹੱਥ ਦੇ ਵਿੱਚ ਕਾਗਜ਼ ਪੱਤਰ, ਡਾਕੂਮੈਂਟ ਫੜੇ ਹੋਏ ਨੇ ਜਿਹਦੇ ਵਿੱਚ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਹੈ, ਮਤਲਬ ਉਹ ਬਿਆਨ ਦਿੱਤਾ ਸੀਗਾ, ਕੀ ਉਸ ਦੇ ਉੱਤੇ ਅਮਲ ਕੀਤਾ ਸਰਕਾਰ ਨੇ?
ਨਹੀਂ ਜੀ, ਨਹੀਂ ਅਮਲ ਕੀਤਾ। 2023 ਦੀ ਭਰਤੀ ਸੀ, ਜਨਵਰੀ 2023 ਦੇ ਵਿੱਚ ਨੋਟੀਫਿਕੇਸ਼ਨ ਆਇਆ ਸੀਗਾ ਅਤੇ ਫੋਰਮ ਫਿਲ ਕਰਵਾ ਲਿੱਤੇ, ਇਗਜ਼ਾਮ ਵੀ ਹੋ ਚੁੱਕਿਆ ਸੀਗਾ, ਬਟ ਜਿਹੜੇ ਰੂਲ ਸੀਗੇ 1977 ਦੇ ਬਣੇ ਹੋਏ ਸੀਗੇ, ਬੋਇਜ਼ ਗਰਲਜ਼ ਦੇ ਸੇਮ ਸੀਗੇ। ਜਦੋਂ ਸਾਡਾ ਇਗਜ਼ਾਮ ਕਲੀਅਰ ਹੋ ਗਿਆ ਤਾਂ ਸਾਨੂੰ ਇਹਨਾਂ ਨੇ ਫਿਜ਼ੀਕਲ ਦੇ ਲਈ ਬੁਲਾਇਆ ਗਿਆ। ਫਿਜ਼ੀਕਲ ਦੇ ਲਈ ਬੁਲਾਇਆ ਗਿਆ ਅਤੇ ਅਸੀਂ ਜਦੋਂ ਫਿਜ਼ੀਕਲ ਦੇ ਲਈ ਪਹੁੰਚੇ ਤਾਂ ਇਹਨਾਂ ਨੇ ਸੇਮ ਕ੍ਰਾਈਟੇਰੀਆ ਰੱਖਿਆ ਗਿਆ, 60 ਕਿਲੋ weight। ਜਦੋਂ 18 ਕੀ ਐਗਜ਼ਾਮ 1875 ਕੁੜੀਆਂ ਦਾ ਕਲੀਅਰ ਹੋਇਆ ਸੀਗਾ, 1875 ਦੇ ਵਿੱਚੋਂ ਇੱਕ ਵੀ ਕੁੜੀ weight clear ਨਹੀਂ ਕਰ ਪਾਈ, ਕਿਉਂਕਿ ਜ਼ਿਆਦਾ ਸੀ weight 60 kilo ਸੀ। ਬਲਕਿ ਹੋਰ ਸਟੇਟਾਂ ਦੇ ਵਿੱਚ weight ਇੰਨਾ ਨਹੀਂ ਰੱਖਿਆ ਜਾਂਦਾ ਕੁੜੀਆਂ ਦੇ ਲਈ। BSF ਦੇਖੋ, CRPF ਦੇਖੋ, ਹਰੇਕ ਦੇ ਵਿੱਚ weight ਘੱਟ ਹੁੰਦਾ ਜਾਂ ਕੋਈ ਫਿਜ਼ੀਕਲ ਕ੍ਰਾਈਟੇਰੀਆ ਸੇਮ ਨਹੀਂ ਹੁੰਦਾ, ਬੋਇਜ਼ ਗਰਲਜ਼ ਦਾ ਸੇਮ ਨਹੀਂ ਹੁੰਦਾ, ਵੱਖਰਾ ਵੱਖਰਾ ਹੁੰਦਾ। ਅਤੇ ਉਦੋਂ ਜਦੋਂ ਅਸੀਂ ਕਲੀਅਰ ਨਹੀਂ ਕਰ ਪਾਏ ਤਾਂ ਅਸੀਂ ਵੀ ਸਰਕਾਰ ਨੂੰ ਕਿਹਾ ਕਿ ਇਹ ਸਾਡੇ ਤੋਂ ਨਹੀਂ ਹੋ ਪਾਇਆ, ਤੁਸੀਂ ਇਹਦੇ ਵਿੱਚ ਸੰਸ਼ੋਧਨ ਵਗੈਰਾ ਕਰੋ ਅਤੇ ਵੀ ਸਾਨੂੰ ਇੱਕ ਮੌਕਾ ਦੁਬਾਰੇ ਦਿੱਤਾ ਜਾਵੇ। ਬਲਕਿ ਸਰਕਾਰ ਨੇ ਕੋਈ ਸਾਨੂੰ ਮੌਕਾ ਨਹੀਂ ਮਿਲਿਆ, ਕੁਛ ਨਹੀਂ ਹੋਇਆ, ਟਰਾਇਲ ਹੋ ਚੁੱਕਿਆ ਸੀਗਾ। ਅਸੀਂ ਮਾਣਯੋਗ ਹਾਈ ਕੋਰਟ ਦਾ ਰੁਖ ਕੀਤਾ ਅਤੇ ਸਾਡਾ ਕੇਸ 2 ਸਾਲ ਚੱਲਿਆ ਅਤੇ ਮਾਣਯੋਗ ਹਾਈ ਕੋਰਟ ਨੇ ਇਹ ਕਿਹਾ ਕਿ ਜੇ ਸਟੇਟ ਗੌਰਮੈਂਟ ਦੀ ਮਿਸਟੇਕ ਹੈਗੀ ਹੈ ਤਾਂ ਸਟੇਟ ਗੌਰਮੈਂਟ ਨੇ ਜੇ ਰੂਲ ਬਣਾ ਹੀ ਦਿੱਤੇ, ਕਿਉਂਕਿ ਇਹਨਾਂ ਨੇ ਰੂਲ ਬਣਾ ਤੇ, ਕਿਉਂਕਿ ਜੇ ਮਿਸਟੇਕ ਸੀਗੀ ਤਾਂ ਹੀ ਰੂਲ ਬਣੇ ਸੀਗੇ। ਇਹਨਾਂ ਨੇ ਰੂਲ ਬਣਾਏ ਹੈਗੇ ਅਤੇ weight 60 ਤੋਂ 40 ਕਰ ਦਿੱਤਾ ਅਤੇ ਹਾਈਟ 5 ਫੁੱਟ 2 ਇੰਚ ਕਰਤੀ ਹੈਗੀ ਹੈ ਕੁੜੀਆਂ ਦੀ। ਬਟ ਉਹ ਰੂਲ ਬਣਾਏ ਗਏ ਹੈ ਅਤੇ ਰੂਲਾਂ ਦੇ ਉੱਤੇ ਕੋਈ ਅਮਲ ਨਹੀਂ ਕੀਤਾ ਗਿਆ। ਸਾਡਾ ਨਾ ਕੋਈ ਫਿਜ਼ੀਕਲ ਦੁਬਾਰਾ ਹੋਇਆ, ਨਾ ਸਾਨੂੰ ਕੋਈ ਰਾਹ ਪੈ ਰਹੀ ਹੈ ਗੱਲ, ਕਿਉਂਕਿ CM ਮਾਨ ਨੇ ਤਾਂ ਸਾਨੂੰ ਭਰੋਸਾ ਦਵਾਇਆ ਸੀਗਾ ਕਿ ਤੁਹਾਡਾ ਇਹੀ ਪੇਪਰ ਕੰਮ ਆਊਗਾ, ਤੁਹਾਡਾ ਇਹ ਪੇਪਰ ਕੰਮ ਆਊਗਾ, ਤੁਹਾਨੂੰ ਇੱਕ ਮੌਕਾ ਦਿੱਤਾ ਜਾਊਗਾ, ਫਿਜ਼ੀਕਲ ਦੁਬਾਰੇ ਕਰਵਾਇਆ ਜਾਊਗਾ। ਬਟ ਨਹੀਂ, ਹਾਈ ਕੋਰਟ ਨੇ ਵੀ ਕਹਿ ਦਿੱਤਾ ਕਿ ਜਦੋਂ ਸਰਕਾਰ ਸਟੇਟ ਗੌਰਮੈਂਟ ਰੂਲ ਬਣਾ ਸਕਦੀ ਹੈ ਤਾਂ ਇੱਕ ਵੀ ਕੁੜੀ ਕਲੀਅਰ ਨਹੀਂ ਕਰ ਪਾਈ 1875 ਦੇ ਵਿੱਚੋਂ, ਤਾਂ ਫਿਰ ਸਟੇਟ ਗੌਰਮੈਂਟ ਆਪਣੇ ਬਿਹੇਵ 'ਤੇ ਸੋਚ ਵਿਚਾਰ ਕਰ ਸਕਦੀ ਹੈ ਅਤੇ ਵੀ ਦੁਬਾਰੇ ਕਰਵਾ ਸਕਦੀ ਹੈ, ਮੌਕਾ ਮਿਲ ਸਕਦਾ। ਬਟ ਸਟੇਟ ਗੌਰਮੈਂਟ ਨੇ ਅੱਜ ਤੱਕ ਕੋਈ ਸੋਚ ਵਿਚਾਰ ਨਹੀਂ ਕੀਤੀ। ਅਸੀਂ ਚੰਡੀਗੜ੍ਹ ਜਾਂਦੀ ਹਾਂ, ਹਰੇਕ ਪਾਸੇ ਮੀਟਿੰਗ ਦੇ ਲਈ ਰਿਕੁਐਸਟਾਂ ਕਰਦੀ ਹਾਂ, ਹਰ ਪਾਸੇ ਜਾ ਕੇ ਕਹਿੰਦੀ ਹਾਂ ਕਿ ਸਰ ਸਾਨੂੰ ਇੱਕ ਮੌਕਾ ਦਿੱਤਾ ਜਾਵੇ, ਕਿਉਂਕਿ ਪਹਿਲੀ ਵਾਰ ਸਟੇਟ ਦੇ ਵਿੱਚ ਭਰਤੀ ਆਈ ਸੀਗੀ ਅਤੇ ਬਟ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਤੱਕ। ਅਸੀਂ ਪਹਿਲਾਂ 2 ਸਾਲ ਕੇਸ ਦੇ ਲਈ ਪਹਿਲਾਂ ਹਾਈ ਕੋਰਟ ਦਾ ਚਲੋ ਰੁੱਖ ਕੀਤਾ ਸੀ, ਸੋਚਿਆ ਕਿ ਹਾਈ ਕੋਰਟ ਆਪਣੇ ਆਪ ਹੀ ਸਾਨੂੰ ਕੋਈ ਜੱਜਮੈਂਟ ਵਗੈਰਾ ਉੱਧਰੋਂ ਆ ਜਾਵੇਗੀ, ਬਟ ਨਹੀਂ, ਕੁਛ ਨਹੀਂ ਹੋਇਆ।
ਜੇ ਆਪਾਂ ਕੁੱਲ ਗਿਣਤੀ ਦੀ ਗੱਲ ਕਰੀਏ, ਕਿੰਨੀਆਂ ਪੋਸਟਾਂ ਨਿਕਲੀਆਂ ਸੀ, ਉਹਦੇ ਵਿੱਚ ਕਿੰਨੀਆਂ ਲੜਕੀਆਂ ਰੱਖਣੀਆਂ ਸੀਗੀਆਂ ਸਰਕਾਰ ਨੇ?
462 ਪੋਸਟਾਂ ਸੀਗੀਆਂ ਲੜਕੀਆਂ ਦੀਆਂ, ਫਾਇਰ ਓਪਰੇਟਰ ਦੀਆਂ।
ਟੋਟਲ ਪੋਸਟਾਂ 1317 ਸੀਗੀਆਂ। ਹਾਂਜੀ, ਉਹਦੇ ਵਿੱਚੋਂ 462 ਪੋਸਟਾਂ ਕੁੜੀਆਂ ਦੀਆਂ ਸੀਗੀਆਂ ਜੀ, ਤੇ ਪਰ ਉਹਨਾਂ ਦਾ ਕਿਸੇ ਵੀ ਕੁੜੀ ਤੋਂ ਫਿਜ਼ੀਕਲ ਨਹੀਂ ਕਲੀਅਰ ਹੋਇਆ।
ਉਹਦਾ ਕਾਰਨ ਇਹ ਸੀਗਾ ਕਿ ਮਰਦਾਂ ਤੇ ਔਰਤਾਂ ਦੇ ਲਈ ਜੋ ਮਤਲਬ ਕ੍ਰਾਈਟੇਰੀਆ ਸੀ ਉਹ ਸੇਮ ਸੀਗਾ।
ਹਾਂਜੀ, ਸੇਮ ਸੀ। ਉਹ 1977 ਦੇ ਜੋ ਪਹਿਲਾਂ ਵਾਲੇ ਰੂਲ ਸੀ, ਉਹੀ ਉਹਨਾਂ ਨੇ ਨੋਟੀਫਿਕੇਸ਼ਨ ਵਿੱਚ ਦੁਬਾਰਾ ਉਹਨਾਂ ਨੇ ਪਾਤੇ ਸੀਗੇ, ਮੰਨ ਲਓ ਕੋਈ ਅਮੈਂਡ ਨਹੀਂ ਕੀਤੀ ਸੀਗੀ, ਤੇ ਜਿਸ ਕਰਕੇ ਕੋਈ ਵੀ ਕੁੜੀ ਤੋਂ 60 kg weight ਨਹੀਂ ਚੱਕਿਆ ਗਿਆ ਜੀ। ਹਾਂਜੀ।
ਮਤਲਬ 60 ਕਿਲੋ ਜਿਹੜਾ ਭਾਰ ਚੱਕਣਾ ਹੁੰਦਾ ਆ, ਜਦੋਂ ਮਤਲਬ ਕੋਈ ਐਮਰਜੈਂਸੀ ਆਉਂਦੀ ਆ, ਤਾਂ ਉਹ 60 ਕਿਲੋ ਤੁਹਾਡੇ ਤੋਂ ਚੁਕਾਉਣਾ ਸੀ?
ਹਾਂਜੀ, 60 ਕਿਲੋ 1 ਮਿੰਟ 'ਚ ਲੈ ਕੇ ਜਾਣਾ ਸੀਗਾ ਮਿੱਟੀ ਵਾਲਾ ਬੋਰਾ, ਬਟ ਸਾਡੇ ਤੋਂ ਨਹੀਂ ਚੱਕ ਪਾਇਆ, ਕਿਉਂਕਿ ਅਸੀਂ 1875 ਚੋਂ ਇੱਕ ਵੀ ਕੁੜੀ ਕਲੀਅਰ ਨਹੀਂ ਕਰ ਪਾਈ, ਕਿਉਂਕਿ ਉਹ ਰੂਲ ਸਾਡੇ ਲਈ ਬਣੇ ਨਹੀਂ ਹੋਏ ਸੀਗੇ। 1877 ਜਿਹੜੇ ਰੂਲ ਸੀਗੇ 77 ਦੇ, 1977 ਦੇ, ਉਹ ਰੂਲ ਸੀਗੇ ਬੋਇਜ਼ ਦੇ ਲਈ ਅਤੇ ਗਰਲਜ਼ ਦੇ ਲਈ ਤਾਂ ਰੂਲ ਬਣੇ ਨਹੀਂ ਸੀਗੇ। ਗਰਲਜ਼ ਦੇ ਲਈ ਤਾਂ ਹੁਣ ਬਣੇ ਆ ਰੂਲ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਰੂਲ ਬਣੇ ਆ ਉਹ ਸਾਡੇ 'ਤੇ ਫੋਲੋ ਕੀਤੇ ਜਾਣ, ਸਾਨੂੰ ਇੱਕ ਮੌਕਾ ਦਿੱਤਾ ਜਾਵੇ, ਫਿਜ਼ੀਕਲ ਦੁਬਾਰੇ ਕਰਵਾਇਆ ਜਾਵੇ।
ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਇਸ ਸਮੇਂ ਫਾਇਰ ਬ੍ਰਿਗੇਡ ਦੇ ਵਿੱਚ ਕਿੰਨੀਆਂ ਔਰਤਾਂ ਜਾਂ ਲੜਕੀਆਂ ਪੰਜਾਬ 'ਚ ਕੰਮ ਕਰ ਰਹੀਆਂ ਨੇ?
ਕੋਈ ਵੀ ਕੁੜੀ ਹੈ ਨਹੀਂ, ਕਿਉਂਕਿ 1875 ਕੁੜੀਆਂ ਸੀਗੀਆਂ, ਜਦੋਂ ਫਿਜ਼ੀਕਲੀ ਹੀ ਨਹੀਂ ਕਲੀਅਰ ਹੋਇਆ ਤਾਂ ਫਿਰ ਸਾਰੀਆਂ ਖਾਲੀ ਪਈਆਂ ਅਸਾਮੀਆਂ ਇਹ।
ਮਤਲਬ ਕਿਸੇ ਇੱਕ ਤੋਂ ਵੀ ਉਹ ਕਲੀਅਰ ਨਹੀਂ ਹੋਇਆ?
ਨਹੀਂ ਜੀ, ਨਹੀਂ ਜੀ, ਕਿਉਂਕਿ ਉਹ ਰੂਲ ਕੁੜੀਆਂ ਲਈ ਬਣੇ ਨਹੀਂ ਸੀਗੇ, ਰੂਲ ਤਾਂ ਹੁਣ ਬਣੇ ਨੇ।
ਇਹਦੇ ਸਵਾਲ ਇੱਥੇ ਇਹ ਵੀ ਆਉਂਦਾ ਕਿ ਮੰਨ ਲਓ ਕਿਤੇ ਐਮਰਜੈਂਸੀ ਹੁੰਦੀ ਹੈ ਜਾਂ ਇੱਦਾਂ ਦੇ ਹਾਲਾਤ ਬਣਦੇ ਆ ਕਿ ਅੱਗ ਲੱਗ ਜਾਵੇ ਕਿਸੇ ਬਿਲਡਿੰਗ ਵਿੱਚ, ਕੁਝ ਅਣਸੁਖਾਵੀਂ ਘਟਨਾ ਵਾਪਰ ਜੇ, ਤਾਂ ਉੱਥੇ ਲੜਕੀਆਂ ਔਰਤਾਂ ਮੌਜੂਦ ਹੁੰਦੀਆਂ ਨੇ। ਜਿਵੇਂ ਆਮ ਤੌਰ 'ਤੇ ਹੁੰਦਾ ਕਿ ਔਰਤਾਂ ਨੂੰ ਗ੍ਰਿਫਤਾਰ ਸਿਰਫ ਮਹਿਲਾ ਕਾਂਸਟੇਬਲ ਜਾਂ ਮਹਿਲਾ ਜਿਹੜੇ ਕਰਮੀ ਉਹ ਕਰ ਸਕਦੇ ਆ, ਤਾਂ ਮਤਲਬ ਪੰਜਾਬ ਦੇ ਵਿੱਚ ਜੇਕਰ ਕੋਈ ਇਹੋ ਜਿਹੇ ਹਾਲਾਤ ਬਣਦੇ ਆ ਤਾਂ ਉੱਥੇ ਮਤਲਬ ਮਰਦ ਜਾਂਦੇ ਆ, ਔਰਤ ਹੈ ਹੀ ਨਹੀਂ ਉੱਥੇ।
ਹਾਂਜੀ ਸਰ, ਉੱਥੇ ਕੋਈ ਵੀ ਇੱਕ ਵੀ ਲੇਡੀਜ਼ ਹੈ ਨਹੀਂ, ਪਰ ਮੰਨ ਲਓ ਜੇ ਕਿਤੇ ਵੀ ਇਸ ਤਰ੍ਹਾਂ ਹੋ ਜਾਂਦਾ ਤਾਂ ਲੇਡੀਜ਼ ਨੂੰ ਲੇਡੀਜ਼ ਹੀ ਸਾਂਭੂਗੀ ਨਾ, ਤੇ ਕੋਈ ਜੈਂਟਸ ਤਾਂ ਉੱਥੇ ਜਾ ਨਹੀਂ ਸਕਦਾ। ਤੇ ਸਰਕਾਰ ਨੂੰ ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਵੀ ਇਸ ਜਲਦੀ ਤੋਂ ਜਲਦੀ ਸਾਡੀ ਭਰਤੀ ਹੈ ਕੰਪਲੀਟ ਕਰੇ। ਜਿਹੜੇ ਅਸੀਂ ਓਵਰ ਏਜ ਹੋ ਚੁੱਕੇ ਹਾਂ, ਹੈ ਨਾ, ਉਹਨਾਂ 'ਤੇ ਵੀ ਗੌਰ ਕਰੇ। ਸਾਡੇ ਕੋਲੇ ਲਾਸਟ ਮੌਕਾ ਹੈ ਸਿਰਫ। ਤੇ ਸਰ ਨੇ ਜਿੰਨੇ ਵੀ ਤੁਸੀਂ ਦੇਖੋ ਹਰ ਜਗ੍ਹਾ ਸਟੇਜ 'ਤੇ ਚੜ੍ਹ ਕੇ ਇਹੀ ਗੱਲ ਆਖੀ ਹੈ ਵੀ ਤੁਹਾਡਾ ਉਹੀ ਪੇਪਰ ਤੁਹਾਡਾ ਆਹੀ ਪੂਰਾ ਕਰਾਂਗੇ ਅਸੀਂ, ਠੀਕ ਹੈ, ਤੇ ਇਹੀ ਜਿਹੜੀ ਭਰਤੀ ਹੈ ਇਸੇ 'ਤੇ ਦੁਬਾਰਾ ਟਰਾਈ ਲਿੱਤਾ ਜਾਊਗਾ। ਵੀ ਸਾਡੀ ਰਿਕੁਐਸਟ ਹੈ ਸਰਕਾਰ ਅੱਗੇ ਵੀ ਸਾਨੂੰ ਜਲਦੀ ਤੋਂ ਜਲਦੀ ਵੀ ਟਰਾਈ ਲਿੱਤਾ ਜਾਵੇ ਤੇ ਸਾਡੀ ਭਰਤੀ ਕੰਪਲੀਟ ਕੀਤੀ ਜਾਵੇ।
ਅਸੀਂ ਸਰਕਾਰ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਕਿ ਜਦੋਂ ਨੋਟੀਫਿਕੇਸ਼ਨ ਆਇਆ ਸੀ, ਉਹਦੇ ਵਿੱਚ ਕੁੜੀਆਂ ਲਈ ਪੋਸਟਾਂ ਵੱਖਰੀਆਂ ਦਿੱਤੀਆਂ ਗਈਆਂ ਸੀ, ਬਟ ਇਹ ਥੋੜ੍ਹਾ ਕਿ ਜਿਹਨੂੰ ਜ਼ਮੀਨੀ ਪੱਧਰ 'ਤੇ ਲਾਗੂ ਹੀ ਨਹੀਂ ਕਰਨਾ ਤਾਂ ਫਿਰ ਪੋਸਟਾਂ ਨਹੀਂ ਆਉਂਦੀਆਂ, ਅਸੀਂ ਫੋਰਮ ਹੀ ਨਾ ਫਿਲ ਕਰਦੀਆਂ, ਐਗਜ਼ਾਮ ਨਾ ਦਿੰਦੀਆਂ, ਤਾਂ ਸਾਨੂੰ ਕੀ ਸੀਗਾ, ਜ਼ਰੂਰਤ ਹੀ ਨਹੀਂ ਸੀਗੀ।
ਜਿਵੇਂ ਮੁੱਖ ਮੰਤਰੀ ਦਾ ਬਿਆਨ ਹੈ ਕਿ ਪਹਿਲਾ ਸੂਬਾ ਹੋਊਗਾ ਪੰਜਾਬ ਜਿੱਥੇ ਔਰਤਾਂ ਹੋਣਗੀਆਂ ਮਤਲਬ ਫਾਇਰ ਫਾਈਟਰ, ਇਹ ਲੱਗਦਾ ਫਿਰ ਮਤਲਬ ਬਿਆਨ ਦੇ ਦਿੱਤਾ, ਲੋਕਾਂ ਦੇ ਵਿੱਚ ਗੱਲ ਚੱਲ ਗਈ ਕਿ ਹੋਊਗਾ ਭਾਈ, ਪਰ ਅਸਲ ਦੇ ਵਿੱਚ ਹੈ ਨਹੀਂ ਇਹ।
ਨਹੀਂ ਜੀ, ਨਹੀਂ ਹੋਇਆ ਹਜੇ ਤੱਕ, ਕਿਉਂਕਿ ਰੂਲ
ਇਹ ਤਾਂ ਬਸ ਸਾਨੂੰ ਥਾਂ ਥਾਂ 'ਤੇ ਰੋਲ ਰਹੇ ਨੇ। ਕੋਈ ਅਸੀਂ MLA ਨਹੀਂ ਛੱਡਿਆ, ਕੋਈ MP ਨਹੀਂ, ਡਿਪਾਰਟਮੈਂਟ ਸਾਡੇ 20 ਗੇੜੇ ਲੱਗ ਗਏ, ਹਾਈ ਕੋਰਟ ਇਸ ਬਹੁਤ ਗੇੜੇ ਲੱਗ ਗਿਆ ਜੀ, ਪਰ ਸਾਨੂੰ ਇਹਨਾਂ ਨੇ ਥਾਂ ਥਾਂ 'ਤੇ ਬਸ ਐਂ ਧੱਕੇ ਖਾਣ ਲਈ ਮਜਬੂਰ ਕਰਤਾ ਹੈ, ਪਰ ਸਾਡੀ ਭਰਤੀ ਅਜੇ ਤੱਕ ਹੀ ਰੋਲ ਰਹੀ ਹੈ। ਹਾਂਜੀ।
ਕਿਉਂਕਿ ਅਸੀਂ ਇਹੀ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਕਿ ਇਹ ਭਰਤੀ ਕੰਪਲੀਟ ਕੀਤੀ ਜਾਵੇ, ਜਿਹੜੀਆਂ ਕੁੜੀਆਂ ਲਈ ਨੋਟੀਫਿਕੇਸ਼ਨ 'ਚ ਅਸਾਮੀਆਂ ਦਿੱਤੀਆਂ ਸੀਗੀਆਂ ਉਹਨਾਂ ਦਾ ਦੁਬਾਰੇ ਟਰਾਇਲ ਕਰਵਾਇਆ ਜਾਵੇ ਅਤੇ ਕੁੜੀਆਂ ਦੀ ਭਰਤੀ ਪੂਰੀ ਕੀਤੀ ਜਾਵੇ, ਕਿਉਂਕਿ ਜਿਹੜੀਆਂ ਕੁੜੀਆਂ ਓਵਰ ਏਜ ਹੋ ਚੁੱਕੀਆਂ ਉਹਨਾਂ ਨੂੰ ਮੌਕਾ ਨਹੀਂ ਦੁਬਾਰੇ ਮਿਲਣਾ। ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਐਸੀ ਭਰਤੀ ਨੂੰ ਕੰਪਲੀਟ ਕੀਤਾ ਜਾਵੇ। ਇੱਕ ਪਾਸੇ ਜਿਹੜੇ ਬੋਇਜ਼ ਦੀਆਂ ਅਸਾਮੀਆਂ ਸੀਗੀਆਂ, 2024 ਤੋਂ ਬੋਇਜ਼ ਨੂੰ ਜੁਆਇਨ ਕਰਵਾ ਚੁੱਕੇ ਨੇ ਉਹ, ਅਤੇ ਹਾਂ ਗਰਲਜ਼ ਦੀਆਂ ਅਸਾਮੀਆਂ ਜਿਹੜੀਆਂ ਖਾਲੀ ਪਈਆਂ ਨੇ, ਉਹ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਸਾਨੂੰ ਸੜਕਾਂ 'ਤੇ ਰੋਲਣ ਲਈ ਅਤੇ ਧਰਨੇ ਮੁਜ਼ਾਹਰੇ ਕਰਨ ਲਈ ਮਜਬੂਰ ਕਰੇ। ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਭਰਤੀ ਜਲਦੀ ਕੰਪਲੀਟ ਕੀਤੀ ਜਾਵੇ।
ਮਤਲਬ ਤੁਸੀਂ ਤਿਆਰ ਹੋ ਲੋਕਾਂ ਦੀ ਮਦਦ ਕਰਨ ਦੇ ਲਈ, ਅੱਗ ਦੇ ਵਿੱਚ ਕੁੱਦਣ ਲਈ ਤੁਸੀਂ ਤਿਆਰ ਹੋ, ਪਰ ਸਰਕਾਰ ਨਹੀਂ ਤਿਆਰ ਹੈਗੀ।
ਨਹੀਂ ਜੀ, ਸਰਕਾਰ ਨਹੀਂ ਤਿਆਰ, ਅਸੀਂ ਤਿਆਰ ਹੈਗੇ ਹਾਂ ਕਿ ਸਾਨੂੰ ਇੱਕ ਮੌਕਾ ਦਿੱਤਾ ਜਾਵੇ ਅਤੇ ਸਾਡੀ ਭਰਤੀ ਕੰਪਲੀਟ ਕੀਤੀ ਜਾਵੇ, ਬਟ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਥਾਂ ਥਾਂ 'ਤੇ ਰਿਕੁਐਸਟਾਂ ਕਰਕੇ ਦੇਖ ਲਈਆਂ, ਸਾਡੀ ਕੋਈ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ।
ਜਿਹੜਾ ਨਵਾਂ ਰੂਲ ਬਣਾਇਆ, ਇਹਦੇ ਉੱਤੇ ਲਿਖਿਆ ਹੋਇਆ ਕਿ 40 ਕਿਲੋ ਭਾਰ ਹੁਣ ਚੱਕਣਾ ਪਊਗਾ, ਵੀ ਪਹਿਲਾਂ ਇਹ ਨਿਯਮ 60 ਕਿਲੋਗ੍ਰਾਮ ਦਾ ਸੀ, ਜਿਸ ਕਾਰਨ ਬਹੁਤ ਸਾਰੀਆਂ ਯੋਗ ਔਰਤਾਂ ਰਹਿ ਜਾਂਦੀਆਂ ਸੀਗੀਆਂ। ਇਹਨਾਂ ਦਾ ਮਤਲਬ ਇਹ ਬਣਦਾ ਕਿ ਕਾਫੀ ਰਹਿ ਜਾਂਦੀਆਂ ਸੀਗੀਆਂ, ਪਰ ਅਸਲ ਦੇ ਵਿੱਚ ਤਾਂ ਇੱਕ ਵੀ ਨਹੀਂ ਹੋਇਆ।
ਨਹੀਂ ਸਰ, 1875 ਕੁੜੀਆਂ ਨੇ ਐਗਜ਼ਾਮ ਕਲੀਅਰ ਕੀਤਾ ਸੀਗਾ, ਉਹਦੇ ਵਿੱਚੋਂ ਇੱਕ ਵੀ ਕੁੜੀ ਕਲੀਅਰ ਨਹੀਂ ਕਰ ਪਾਈ, ਕਿਉਂਕਿ ਰੂਲ ਹੀ ਨਹੀਂ ਬਣੇ ਸੀਗੇ ਕੁੜੀਆਂ ਲਈ। ਕੁੜੀਆਂ ਲਈ ਤਾਂ ਰੂਲ ਨਹੀਂ ਸੀ, ਕੁੜੀਆਂ ਲਈ ਤਾਂ ਇਹਨਾਂ ਨੇ ਐਗਜ਼ਾਮ ਤੋਂ ਬਾਅਦ ਰੂਲ ਬਣਾਏ ਨੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਰੂਲ ਬਣਾਏ ਨਾ, ਉਹ ਸਾਡੇ 'ਤੇ ਫੋਲੋ ਕੀਤੇ ਜਾਣ, ਕਿਉਂਕਿ ਅਸੀਂ ਵੀ ਤਾਂ ਮਿਹਨਤ ਕੀਤੀ ਸੀ, ਐਗਜ਼ਾਮ ਦਿੱਤਾ ਸੀਗਾ, ਫੀਸਾਂ ਭਰੀਆਂ ਸੀਗੀਆਂ, ਸਾਰਾ ਕੁਛ। ਫਿਰ ਮਾਨਯੋਗ ਹਾਈ ਕੋਰਟ ਨੇ ਵੀ ਹੁਣ ਕਹਿ ਦਿੱਤਾ ਹੈਗਾ ਕਿ ਜੇ ਕੁੜੀਆਂ ਦੀਆਂ ਸਾਰੀਆਂ ਖਾਲੀ ਅਸਾਮੀਆਂ ਰਹਿ ਚੁੱਕੀਆਂ ਤਾਂ ਸਰਕਾਰ ਆਪੇ ਕਰ ਸਕਦੀ ਹੈ, ਵੀ ਜਦੋਂ ਸਰਕਾਰ ਨੇ ਰੂਲ ਬਣਾਇਆ।
ਕਿੰਨਾ ਸਮਾਂ ਹੋ ਗਿਆ ਸਰਕਾਰ ਨੂੰ ਰੂਲ ਬਣਾਇਆ ਨੂੰ, ਨਵਾਂ ਜਿਹੜਾ ਚੇਂਜ ਕੀਤਾ 40 ਕਿਲੋ ਵਾਲਾ?
ਇਹ ਪੰਜ।
ਅੰਦਾਜ਼ਾ ਕੋਈ?
ਡੇਢ ਸਾਲ ਹੋ ਗਿਆ।
1.5 ਸਾਲ ਹੋ ਗਿਆ।
ਹਾਂਜੀ।
ਮਤਲਬ 1.5 ਸਾਲ ਹੋ ਗਿਆ ਰੂਲ ਬਣਾਏ ਨੂੰ, 1.5 ਸਾਲ ਦੇ ਵਿੱਚ ਤੁਸੀਂ ਰੋਲ ਰਹੇ ਹੋ 1.5 ਸਾਲ ਦੇ।
ਹਾਂਜੀ, 1.5 ਸਾਲ ਤੋਂ ਰੁਲ ਰਹੇ ਹਾਂ। ਪਹਿਲਾਂ ਸਾਨੂੰ ਕਿਹਾ ਜਾਂਦਾ ਸੀ ਕਿ ਤੁਹਾਡਾ ਕੇਸ ਆ ਜਿਹੜਾ ਮਾਨਯੋਗ ਹਾਈ ਕੋਰਟ 'ਚ ਪੈਂਡਿੰਗ ਹੈ, ਉੱਧਰੋਂ ਫੈਸਲਾ ਆਵੇਗਾ ਤਾਂ ਫਿਰ ਅਸੀਂ ਸੋਚ ਵਿਚਾਰ ਕਰਾਂਗੇ, ਬਟ ਉੱਧਰੋਂ ਵੀ ਆ ਚੁੱਕਿਆ ਹੁਣ।
10 ਤਰੀਕ ਨੂੰ ਫੈਸਲਾ ਆ ਚੁੱਕਿਆ ਹੈਗਾ ਮਾਨਯੋਗ ਹਾਈ ਕੋਰਟ ਤੋਂ। ਉਹਨਾਂ ਨੇ ਵੀ ਕਹਿ ਦਿੱਤਾ ਕਿ ਜਦੋਂ ਸਰਕਾਰ ਨੇ ਰੂਲ ਬਣਾਏ ਤਾਂ ਆਪਣੇ ਆਪ ਵੀ ਇਹਨੂੰ ਉਹ ਕਰ ਸਕਦੇ ਆ ਕਿ ਹਾਈ ਕੋਰਟ ਇਹਦੇ ਵਿੱਚ ਦਖਲ ਨਹੀਂ ਦੇਊਗਾ। ਸਰਕਾਰ ਨੇ ਰੂਲ ਬਣਾ ਚੁੱਕਿਆ ਤਾਂ ਇਹ ਵੀ ਵਿਚਾਰ ਕਰ ਸਕਦੀ ਹੈ ਕੁੜੀਆਂ ਨੂੰ ਜੋਬ ਨੌਕਰੀ ਦੇਣ ਦੇ ਲਈ।
ਜਦੋਂ ਤੁਸੀਂ ਮਿਲਦੇ ਹੋ, ਤੁਸੀਂ ਆਖਿਆ ਕਿ ਕੋਈ ਅਸੀਂ MLA ਨਹੀਂ ਛੱਡਿਆ, ਮੰਤਰੀ ਨਹੀਂ ਛੱਡਿਆ, ਉਹ ਮਿਲਦੇ ਹੋ, ਕੀ ਕਹਿੰਦੇ ਆ ਅੱਗੋਂ? ਉਹਨਾਂ ਦਾ ਕੋਈ ਜਵਾਬ ਜਾਂ ਤੁਹਾਨੂੰ ਲੱਗਿਆ ਵੀ ਹਾਂ ਮਤਲਬ ਤੁਹਾਨੂੰ ਕੋਈ ਸੰਤੁਸ਼ਟੀ ਕਰਾਈ ਹੋਵੇ ਗੱਲਬਾਤ ਕਰਕੇ ਉਹਨਾਂ ਨੇ?
ਬਸ ਲਾਰੇ ਲੱਪੇ ਲਾ ਦਿੰਦੇ ਆ ਜੀ, ਕੋਈ ਨਾ ਤੁਹਾਡਾ ਕੰਮ ਕਰ ਦਾਂਗੇ, ਬਸ ਥੋੜ੍ਹਾ ਟਾਈਮ ਰੁਕ ਜਾਓ, ਕੋਈ ਨਹੀਂ ਪ੍ਰੋਸੈਸ ਚੱਲ ਰਿਹਾ। ਹੁਣ ਸਾਡਾ ਕੋਰਟ ਵਿੱਚ ਵੀ ਕੇਸ ਖਤਮ ਹੋ ਚੁੱਕਿਆ, ਇਹਨੂੰ 2 ਮਹੀਨੇ ਹੋ ਗਏ ਆ ਜੀ। ਅਤੇ ਉਹ ਵੀ ਅਸੀਂ ਹੁਣ ਡਿਪਾਰਟਮੈਂਟ ਬਹੁਤ ਗੇੜੇ ਲਾ ਰਹੇ ਹਾਂ, ਉੱਥੇ ਵੀ ਸਾਨੂੰ ਇਹੀ ਕਿਹਾ ਜਾਂਦਾ ਕੋਈ ਨਹੀਂ ਤੁਹਾਡਾ ਕੰਮ ਕੀਤਾ ਜਾਏਗਾ, ਤੁਹਾਡਾ ਕੰਮ ਕੀਤਾ ਜਾਏਗਾ। ਰੈਜ਼ੀਡੈਂਸ ਵੀ ਅਸੀਂ ਜਾ ਚੁੱਕੇ ਹਾਂ, ਉੱਥੇ ਵੀ ਸਾਨੂੰ ਝੂਠੇ ਲਾਰੇ ਹੀ ਲਾਈ ਜਾਂਦੇ ਆ। ਹਰ ਥਾਂ 'ਤੇ ਸਾਨੂੰ ਝੂਠੇ ਲਾਰੇ ਹੀ ਲਾਈ ਜਾਂਦੇ ਆ ਜੀ। ਜੀ।
ਲੱਗਦਾ ਤੁਹਾਡੀ ਲੋੜ ਹੈ ਨਹੀਂ ਕਿ ਤੁਹਾਨੂੰ ਇਹ ਲੱਗਦਾ ਹੋਵੇ ਸਰਕਾਰ ਨੂੰ ਕਿਤੇ ਵੀ ਚੱਲ ਲੋੜ ਹੀ ਹੈ ਨਹੀਂ ਲੜਕਿਆਂ ਦੀ ਤਾਂ ਇਸ ਮਹਿਕਮੇ ਦੇ ਵਿੱਚ ਵੀ, ਤਾਂ ਨਾ ਕਰਦੇ ਹੋਣ ਕਿਤੇ?
ਸਰ, ਜੇ ਲੋੜ ਨਹੀਂ ਸੀਗੀ ਤਾਂ ਨੋਟੀਫਿਕੇਸ਼ਨ ਦੇ ਵਿੱਚ ਪੋਸਟਾਂ ਕਿਉਂ ਦਿੱਤੀਆਂ ਗਈਆਂ? ਪਹਿਲੇ ਤਾਂ ਇਹ ਗੱਲ ਹੈ, ਜਦੋਂ ਜ਼ਰੂਰਤ ਹੀ ਹੈ ਨਹੀਂ ਸੀ ਕੁੜੀਆਂ ਦੀ ਤਾਂ ਬੋਇਜ਼ ਨੂੰ ਕਰ ਲੈਂਦੇ ਭਰਤੀ, ਅਤੇ ਕੁੜੀਆਂ ਨੂੰ ਜਦੋਂ ਕੋਟਾ ਦਿੱਤਾ ਹੈਗਾ ਤਾਂ ਫਿਰ ਉਹਨੂੰ ਕੋਟੇ ਨੂੰ ਜ਼ਮੀਨੀ ਪੱਧਰ 'ਤੇ ਲਾਗੂ ਕਰਨਾ ਸਟੂਡੈਂਟ ਦਾ ਕੰਮ ਨਹੀਂ ਸੀਗਾ, ਸਰਕਾਰ ਦਾ ਕੰਮ ਸੀਗਾ। ਸਰਕਾਰ ਨੇ ਰੂਲ ਨਹੀਂ ਬਣਾਏ ਸੀ, ਸਟੂਡੈਂਟ ਦੀ ਕੀ ਗਲਤੀ ਹੈ? ਸਰਕਾਰ ਨੇ ਰੂਲ ਬਣਾਉਣੇ ਸੀ ਪਹਿਲਾਂ। ਜਦੋਂ ਹੁਣ ਬਣਾ ਲਏ ਰੂਲ ਤਾਂ ਸਾਡੇ 'ਤੇ ਫੋਲੋ ਕਰੇ ਸਰਕਾਰ ਰੂਲ। ਫਿਰ ਸਾਨੂੰ ਕਿਉਂ ਐਵੇਂ ਰੋਲਿਆ ਹੈਗਾ ਸੜਕਾਂ 'ਤੇ? ਕਦੇ ਅਸੀਂ ਉੱਧਰ ਰਿਕੁਐਸਟਾਂ ਕਰਦੇ ਹਾਂ, ਕਦੇ ਉੱਧਰ। ਸਾਡੀ ਗੱਲ ਦੀ ਸੁਣਵਾਈ ਤਾਂ ਹੋਵੇ ਨਾ ਜਾਂ ਤਾਂ।
ਹਾਂਜੀ,
ਹਾਂਜੀ।
ਹੁਣ 3 ਸਾਲ ਹੋ ਗਏ ਸਾਨੂੰ ਓਵਰੇਜ ਹੋ ਚੁੱਕੇ ਆ, ਹੁਣ ਸਾਨੂੰ ਕੋਈ ਐ ਹੈ ਨਹੀਂਗਾ ਕਿ ਹੋਰ ਪੋਸਟ ਤੇ ਅਸੀਂ ਭਰ ਸਕੀਏ।
ਕਿੰਨੀ ਏਜ ਲਿਮਟ ਸੀਗੀ ਇਸ ਦੇ ਲਈ?
ਏਜ ਲਿਮਿਟ 34।
34 ਸੀਗੀ,
ਹਾਂਜੀ, 37 ਸ਼ਾਇਦ, 34, ਹਾਂ,
37,
ਜਨਰਲ 37 ਸੀ ਸਰ।
ਜਨਰਲ 34 ਸੀਗੀ।
37।
ਹਾਂਜੀ ਸਰ, ਜਿਸ ਦਿਨ ਇਹਨਾਂ ਨੂੰ ਮੁੰਡਿਆਂ ਨੂੰ ਜੁਆਇਨਿੰਗ ਲੈਟਰ ਦਿੱਤੇ ਹੈ, 8 ਮਾਰਚ ਨੂੰ ਦਿੱਤੇ ਹੈ, ਜਿੱਥੇ ਕਿ ਨੈਸ਼ਨਲ ਆਪਣਾ ਵੂਮਨ ਡੇ ਹੁੰਦਾ, ਉਹ ਦਿਨ ਦੇਣਾ ਤੇ ਕੁੜੀਆਂ ਨੂੰ ਸੀ ਤੇ ਮੁੰਡਿਆਂ ਨੂੰ ਦਿੱਤੇ ਹੈ। ਸਰ, ਤੁਸੀਂ ਦੇਖੋ, ਕੁੜੀਆਂ ਨਾਲ ਸਰਾਸਰ ਧੋਖਾ ਹੋ ਰਿਹਾ।
ਦੇਣ ਔਰਤਾਂ ਦਾ ਸੀ ਕਿ ਦਿੱਤਾ ਮੁੰਡਿਆਂ ਨੂੰ ਗਿਆ?
ਹਾਂਜੀ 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 ਅਸੀਂ ਉੱਥੇ ਗੇਟ ਕੋਲੇ ਖੜ੍ਹੇ ਹਾਂ ਲੱਡਾ ਕੋਠੀ, ਉੱਥੇ ਸਾਡਾ ਬੜਾ ਇਸ ਤਰ੍ਹਾਂ ਹੋਇਆ ਵੀ ਅੱਜ ਸਾਡਾ ਡੇ ਹੈਗਾ ਲੇਡੀਜ਼ ਦਾ, ਠੀਕ ਹੈ, ਤੇ ਉੱਥੇ ਮੁੰਡਿਆਂ ਨੂੰ ਜੁਆਇਨਿੰਗ ਲੈਟਰ ਦਿੱਤੇ ਜਾ ਰਹੇ ਹੈ ਤੇ ਸਾਡੇ ਨਾਲ ਬਹੁਤ ਵਿਤਕਰਾ ਹੋਇਆ। ਸਾਡੀ ਰਿਕੁਐਸਟ ਹੈ ਬਸ ਬਈ ਸਾਡੀ ਜਿਹੜੀ ਭਰਤੀ ਹੈ ਪੂਰੀ ਕਰੇ ਦੁਬਾਰਾ ਟਰਾਇਲ ਲੈ ਕੇ। ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ, ਸਾਡੀ ਗੱਲ ਜਿਹੜੀ ਹੈਗੀ ਹੈ ਤੁਹਾਡੇ ਰਾਹੀਂ CM sir ਤੱਕ ਸਾਡੀ ਗੱਲ ਜਾਣੀ ਚਾਹੀਦੀ।
ਬਾਕੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ ਉਹ ਸਾਰੇ ਨਾਲ ਨੇ ਤੁਹਾਡੇ?
ਸਾਡੇ ਨਾਲ ਹੈ ਸਰ। ਹਾਂਜੀ।
ਹਾਂਜੀ ਸਰ, ਕਿਉਂਕਿ ਬਹੁਤ ਲੰਮਾ ਟਾਈਮ ਹੋ ਗਿਆ, 2 ਸਾਲ ਤੋਂ ਵੀ ਉੱਪਰ ਹੋ ਚੁੱਕਿਆ। ਤਾਂ ਇੱਕ ਜਿੱਦਾਂ ਕਿ ਇਹਨਾਂ ਨੇ ਇੱਦਾਂ ਤਾਂ ਹੈ ਨਹੀਂ ਕਿ ਪ੍ਰੋਪਰ ਨੋਟੀਫਿਕੇਸ਼ਨ 'ਤੇ ਜਿਹੜੀਆਂ ਅਸਾਮੀਆਂ ਸੀ ਖਾਲੀ ਹੈਗੀਆਂ, ਜਿਹੜੀਆਂ ਬੋਇਜ਼ ਸੀ ਉਹ ਤਾਂ ਜੁਆਇਨ ਹੋ ਚੁੱਕੇ ਨੇ। ਇਹ ਕੁੜੀਆਂ, ਤੁਹਾਨੂੰ ਵੀ ਪਤਾ ਵੀ ਕੁੜੀਆਂ ਨੂੰ ਕਿੰਨਾ ਕੁ ਟਾਈਮ ਲੱਗਦਾ, ਉਹਨਾਂ ਨੂੰ ਘਰ ਦੇ ਕੰਮ ਵੀ ਹੁੰਦੇ ਆ ਰੋਜ਼-ਰੋਜ਼, ਕਿਉਂਕਿ
ਪਰਿਵਾਰ ਦੇ ਵਿੱਚ ਵੀ ਕਹਿੰਦੇ ਹੋਣਗੇ ਵੀ ਬੜਾ ਸਮਾਂ ਹੋ ਗਿਆ ਤੁਰੇ ਫਿਰਦੇ, ਤੁਹਾਡਾ ਬਣਦਾ ਤਾਂ ਕੋਈ ਹੈ ਨਹੀਂਗਾ।
ਹਾਂਜੀ, ਉਹ ਤਾਂ ਵੈਸੇ ਤਾਂ ਫੈਮਿਲੀ ਤਾਂ ਕਹਿੰਦੀ ਹੈ, ਕਹਿੰਦੇ ਵੀ ਤੁਹਾਡਾ ਕੁਛ ਨਹੀਂ ਬਣਦਾ, ਜਦੋਂ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਤੁਹਾਨੂੰ ਕਿੱਦਾਂ ਜੋਬ ਮਿਲ ਜੂਗੀ। ਅਤੇ ਇਸ ਕਰਕੇ ਅਸੀਂ ਇਹੀ ਕਹਿੰਦੇ ਹਾਂ ਕਿ ਸਾਡੀ ਭਰਤੀ ਕੰਪਲੀਟ ਕੀਤੀ ਜਾਵੇ, ਜਿਹੜਾ ਸਾਨੂੰ ਨੋਟੀਫਿਕੇਸ਼ਨ ਦੇ ਵਿੱਚ ਪੋਸਟਾਂ ਮਿਲੀਆਂ ਉਹ ਪੂਰੀਆਂ ਕਰ ਟਰਾਇਲ ਕਰਵਾਇਆ ਜਾਵੇ, ਫਿਜ਼ੀਕਲ ਦੁਬਾਰੇ ਲਿੱਤਾ ਜਾਵੇ ਅਤੇ ਸਾਡੀ ਭਰਤੀ ਕੰਪਲੀਟ ਕੀਤੀ ਜਾਵੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਠੀਕ ਹੈ।